ਔਰ ਦੂਸਰੀ ਸਾਡੀ ਆਪਣੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਪਹਿਲਾਂ ਤਾਂ ਚਲੋ ਤਾਮਿਲਨਾਡੂ ਘੁੰਮਦੇ ਰਹੇ ਉਹ। ਇੱਕ ਦਿਨ ਆਏ ਭਗਵੰਤ ਸਿੰਘ ਮਾਨ ਔਰ ਉਹਨੂੰ ਉਹਨੂੰ ਸ਼ਰਮਿੰਦਗੀ ਸੀ ਆਪਣੇ ਅੰਦਰੋਂ। ਉਹਨੂੰ ਪਤਾ ਸੀ ਕਿ ਕਿ ਮੈਂ ਅਹ, ਇਸ ਗੱਲ ਦੇ ਉੱਤੇ ਮੈਂ ਫੜਿਆ ਗਿਆ ਵਾਂ ਤੇ ਮੈਂ ਅਹ, ਇੱਕ ਕਿਸਮ ਦਾ ਮੇਰੇ ਤੋਂ ਗਲਤੀ ਹੋਈ ਹੈ ਪੰਜਾਬ ਦੇ ਪ੍ਰਤੀ, ਤੇ ਮੈਂ ਆਣ ਕੇ ਹੁਣ ਇੱਕ ਦਿਖਾਵੇ ਦੇ ਤੌਰ ਤੇ ਆਪਣਾ ਹੈਲੀਕਾਪਟਰ ਤੁਹਾਡੇ ਕੋਲ ਛੱਡ ਕੇ। ਇੱਕ ਹੈਲੀਕਾਪਟਰ ਪੰਜਾਬ ਦੇ ਹਜ਼ਾਰਾਂ ਕਰੋੜਾਂ ਰੁਪਏ ਦੇ ਨੁਕਸਾਨ ਦੀ ਭਰਪਾਈ ਕਰ ਸਕਦਾ ਮੇਰੇ ਵੀਰੋ? ਕਿੱਥੇ ਨੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਡੀਆ, ਜਿਹੜੇ ਰੋਜ਼ ਪੰਜਾਬ ਦੇ ਜਹਾਜ਼ਾਂ ਤੇ ਘੁੰਮਦੇ ਨੇ, ਪੰਜਾਬ ਦੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਨੇ, ਸਾਡੇ ਕਮਾਂਡੋਜ਼ ਦੇ ਅ, ਦੇ ਘੇਰੇ ਵਿੱਚ ਪੰਜਾਬ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਜਾ ਕੇ ਫੀਤੇ ਕੱਟਦੇ ਨੇ? ਕਿੱਥੇ ਨੇ ਕੇਜਰੀਵਾਲ ਸਾਹਿਬ, ਸੁਪਰੀਮੋ ਆਮ ਆਦਮੀ ਪਾਰਟੀ ਦੇ? ਇਹਦਾ ਮਤਲਬ ਕਿ ਪੰਜਾਬ ਕਿਸੇ ਦੇ ਨਕਸ਼ੇ ਤੇ ਨਹੀਂਗਾ, ਨਾ ਕੇਂਦਰ ਸਰਕਾਰ ਦੇ ਨਕਸ਼ੇ ਤੇ ਹੈ, ਨਾ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਕੇਜਰੀਵਾਲ, ਨਾ ਉਹਦੇ ਨਕਸ਼ੇ ਤੇ ਹੈ। ਔਰ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ, ਕਹਿਰ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪ ਮੁਹਾਰੇ ਲੋਕੀ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਸੱਤ ਅੱਠ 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 ਕਿਲੋਮੀਟਰ ਦੇ ਬੰਨ ਆਪ ਟਰੈਕਟਰਾਂ ਨਾਲ ਬੰਨ ਰਹੇ ਨੇ।